ਵਾਹਿਗੁਰੂ ਸਾਹਿਬ ਜੀ। ਬਾਲ ਜਵਾਨੀ ਅਰ ਬਿਰਧ ਫਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਸਲੋਕ ਮਹੱਲਾ ਨਾਵਾਂ ਭੋਗ ਦੇ ਸ਼ਲੋਕਾਂ ਦੀ ਸੰਥਿਆ ਸਰਵਨ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਪੈਂਤਵੀਂ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਬਾਲ ਜਵਾਨੀ, ਜਵਾਨੀ ਜੱਜੇ ਔਂਕੜ ਐੜੇ ਕੰਨਾ ਨੰਨੇ ਬਿਹਾਰੀ ਜਵਾਨੀ ਬੋਲਣਾ ਹੈ। ਆਰ ਬਿਰਧ ਫੁਨ, ਬਿਰਧ ਧੱਦੇ ਦੇ ਨਾਲ, ਫੁਨ ਫੱਫੇ ਔਂਕੜ ਨੰਨੇ ਸਿਆਰੀ ਫੁਨ, ਪੋਲਾ ਬੋਲਣਾ ਹੈ, ਕੱਸ ਕੇ ਨਹੀਂ ਬੋਲਣਾ। ਤੀਨ ਅਵਸਥਾ ਐੜਾ ਵਵੇ ਅਧਕ ਸੱਸਾ ਥੱਥੇ ਕੰਨਾ ਅਵਸਥਾ ਜਾਨ ਨੰਨੇ ਸਿਹਾਰੀ। ਕਹੋ ਨਾਨਕ, ਇੱਥੇ ਆਪਾਂ ਜਮਕੀ ਲਾਵਾਂਗੇ। ਹਰ ਭਜਨ ਬਿਨ, ਇੱਥੇ ਵਿਸ਼ਰਾਮ, ਬਿਰਥਾ ਰਾਰਾ ਪੂਰਾ, ਸਭ ਹੀ ਮਾਨ ਕਰਨ ਨਾਣੇ ਹੋੜਾ ਹੁਤੋ, ਹੁਤੋ ਪੋਲਾ ਬੋਲਣਾ, ਇੱਥੇ ਜਮਕੀ ਲਾਵਾਂਗੇ। ਸੋ ਸੱਸੇ ਔਂਕੜ ਨਾ ਨੰਨੇ ਕੰਨਾ ਕੀਓ ਊੜਾ ਖੁੱਲੇ ਮੂੰਹ ਵਾਲਾ, ਇੱਥੇ ਵਿਸ਼ਰਾਮ ਲੱਗੇਗਾ। ਪਰਿਓ ਊੜਾ ਖੁੱਲੇ ਮੂੰਹ ਵਾਲਾ, ਇੱਥੇ ਠਮਕੀ ਲੱਗੇਗੀ। ਲੋਭ ਭੱਬਾ ਭਾਰਾ ਬੋਲਣਾ, ਕੈ ਫੰਦ ਭਾਰਾ ਬੋਲਣਾ ਫੰਦ, ਨਾਨਕ ਜਮਕੀ ਲੱਗੇਗੀ। ਸਮਿਓ ਊੜਾ ਖੁੱਲੇ ਮੂੰਹ ਵਾਲਾ, ਰਾਮ ਪੋਲਾ ਬੋਲਣਾ। ਗਇਓ, ਇਸ ਨੂੰ ਗਾਇਓ ਗੱਗੇ ਕੰਨਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਗਾਇਓ ਨਹੀਂ ਬੋਲਣਾ, ਗਇਓ ਬੋਲਣਾ ਹੈ, ਗੱਗਾ ਮੁਕਤਾ ਹੈ, ਇੱਥੇ ਵਿਸ਼ਰਾਮ। ਆਬ ਪੋਲਾ ਬੋਲਣਾ। ਕਿਉ ਰੋਵਤ ਅੰਧ ਧੱਦੇ ਦੇ ਨਾਲ, ਮਨ ਪੋਲਾ ਬੋਲਣਾ। ਮਾਇਆ ਮੈਂ ਰਾਮ ਪੋਲਾ ਬੋਲਣਾ ਰਾਮ, ਰਹਿਓ ਊੜਾ ਖੁੱਲੇ ਮੂੰਹ ਵਾਲਾ, ਇੱਥੇ ਵਿਸ਼ਰਾਮ। ਨਿਕਸਤ ਨਾਹਿਨ ਨੰਨੇ ਕੰਨਾ ਨਾ ਬੋਲ ਕੇ ਹਾਏ ਸਿਆਰੀ ਹੇ ਨਾਹੇ ਨੰਨੇ ਸਿਆਰੀ ਨ ਨਾਹਿਨ ਨਾਹਿਨ ਇਸ ਤਰ੍ਹਾਂ ਬੋਲਣਾ ਹੈ। ਮੀਤ ਨਾਨਕ ਇਥੇ ਜਮਕੀ। ਮੂਰਤ ਚਿਤਰ, ਚਿਤਰ ਪੋਲਾ ਬੋਲਣਾ ਹੈ, ਕੱਸ ਕੇ ਨਹੀਂ ਬੋਲਣਾ ਚਿਤਰ, ਕਿਉਂਕਿ ਤੱਤੇ ਦੇ ਪੈਰ 'ਚ ਅੱਧਾ ਰਾਰਾ ਹੈ, ਛੇਤੀ ਬੋਲਿਆ ਜਾਵੇਗਾ। ਜਿਉ ਇਥੇ ਵਿਸ਼ਰਾਮ। ਛਾਡਤ ਨਾਹਨ, ਆਹਾ ਮੁਕਤਾ ਹੈ, ਸਿਹਾਰੀ ਨਹੀਂ ਲਾਉਣੀ, ਨਾਹਨ ਬੋਲਣਾ, ਨਾਹਨ। ਭੀਤ ਨਰ ਚਾਹਤ, ਹਾਹਾ ਮੁਕਤਾ। ਕਛ ਔਰ, ਇੱਥੇ ਵਿਸ਼ਰਾਮ। ਔਰ ਐੜਾ ਊੜੇ ਔਂਕੜ ਰਾਰੇ ਦਲਾਵਾਂ, ਔਰ ਛੇਤੀ ਬੋਲਣਾ ਹੈ। ਕੀ ਔਰ ਭਈ ਚਿਤਵਤ ਰਹਿਓ ਠਗੌਰ, ਠੱਠਾ ਗੱਗਾ ਊੜੇ ਔਂਕੜ ਰਾਰਾ ਠਗੌਰ, ਇੱਥੇ ਵਿਸ਼ਰਾਮ ਲਾਵਾਂਗੇ। ਨਾਨਕ ਇੱਥੇ ਠਮਕੀ। ਫਾਸੀ ਗਾਲ ਪੋਲਾ ਬੋਲਣਾ ਹੈ। ਪਰੀ ਯਤਨ ਬਹੁਤ ਸੁਖ ਕੇ ਕੀਏ, ਇੱਥੇ ਵਿਸ਼ਰਾਮ। ਦੁੱਖ ਕੋ ਕੀਓ ਊੜਾ ਖੁੱਲੇ ਮੂੰਹ ਵਾਲਾ, ਨਾ ਨੰਨਾ ਮੁਕਤਾ ਕੋਈ ਈੜੀ ਸਿਹਾਰੀ। ਕਹੋ ਨਾਨਕ ਇਥੇ ਜਮ ਕੇ ਸੋਨ ਨੰਨਾ ਰੇ ਮਨਾ, ਇੱਥੇ ਵਿਸ਼ਰਾਮ। ਹਰ ਭਾਵੈ ਸੋ ਹੋਏ, ਜਗਤ ਭਿਖਾਰੀ ਭੱਬੇ ਸਿਹਾਰੀ। ਫਿਰਤ ਹੈ, ਇੱਥੇ ਵਿਸ਼ਰਾਮ। ਸਭ ਭੱਬਾ ਭਾਰਾ ਬੋਲਣਾ ਹੈ। ਕੋ ਦਾਤਾ ਪੋਲਾ ਬੋਲਣਾ ਰਾਮ। ਕਹੋ ਨਾਨਕ ਇੱਥੇ ਆਪਾਂ ਜਮਕੀ ਲਾਵਾਂਗੇ। ਮਨ ਸਿਮਰ ਤੇ, ਇੱਥੇ ਵਿਸ਼ਰਾਮ। ਪੂਰਨ ਹੋਵੇ ਕਾਮ। ਝੂਠੈ ਠੱਠੇ ਦਲਾਵਾਂ, ਝੱਜੇ ਦਲੈਂਕੜ ਠੱਠੇ ਦਲਾਵਾਂ, ਝੂਠੈ ਮਾਨ ਕਹਾ ਕਰੈ, ਇੱਥੇ ਵਿਸ਼ਰਾਮ। ਜਗ ਜੱਜੇ ਦੇ ਅਧਕ ਸੁਪਨੇ ਨੰਨੇ ਲਾ ਜਿਉ ਜਾਣ। ਇਨ ਮੈਂ ਇੱਥੇ ਠਮਕੀ। ਕਛ ਤੇਰੋ ਨਹੀਂ, ਇੱਥੇ ਵਿਸ਼ਰਾਮ। ਨਾਨਕ ਇੱਥੇ ਠਮਕੀ। ਕਹਿਓ ਬਖਾਨ, ਨੰਨਾ ਲਾਉਣਾ ਹੈ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਣ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।